ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਅੱਜ ਕੱਲ੍ਹ ਬੜੇ ਚਰਚੇ ਹੋ ਰਹੇ ਨੇ। ਅਡਾਨੀ ਅੰਬਾਨੀ ਦੇ ਜਿਹੜਾ ਉਹਨਾਂ ਦੇ ਮੁੰਡੇ ਦਾ ਵਿਆਹ ਆ, ਕਿ ਉਹਨਾਂ ਨੇ ਵਿਆਹ ਦੇ ਵਿੱਚ ਬੜਾ ਪੈਸਾ ਖਰਚਾ ਕੀਤਾ, ਪੰਜ ਹਜ਼ਾਰ ਕਰੋੜ ਰੁਪਈਆ ਕਹਿੰਦੇ ਵਿਆਹ ਦੇ ਉੱਤੇ ਲਾਤਾ। ਕਹਿੰਦੇ ਬਹੁਤ ਵੱਡਾ ਵਿਆਹ ਆ, ਦੁਨੀਆ ਦੇ ਵਿੱਚ ਐਸਾ ਵਿਆਹ ਕਦੀ ਕਿਸੇ ਨੇ ਵੇਖਿਆ ਨਹੀਂ। ਪਰ ਸਭ ਤੋਂ ਮਹਿੰਗਾ ਵਿਆਹ ਅੱਜ ਤੋਂ ਬਹੁਤ ਸਮਾਂ ਪਹਿਲਾਂ ਅਠਾਰਾਂ ਸੌ ਸੈਂਤੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬੱਚੇ ਕੰਵਰ ਨੌ ਨਿਹਾਲ ਸਿੰਘ ਤਿਸ ਦੇ ਵਿਆਹ ਦੇ ਉੱਪਰ ਇੰਨਾ ਖਰਚਾ ਕੀਤਾ ਕਿ ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਜੋ ਦੁਨੀਆ ਦਾ ਅੱਜ ਤੱਕ ਦਾ ਸਭ ਤੋਂ ਮਹਿੰਗਾ ਵਿਆਹ ਆ। ਹੁਣ ਤੇ ਕਹਿੰਦੇ ਚੱਲ ਰਿਹਾ ਏ ਅਡਾਨੀ ਤੇ ਅੰਬਾਨੀ ਦੇ ਮੁੰਡੇ ਦਾ ਵਿਆਹ, ਜਿਸ ਦੀਆਂ ਤਿਆਰੀਆਂ ਬੜੇ ਦਿਨਾਂ ਤੋਂ ਚੱਲ ਰਹੀਆਂ, ਬੜੇ ਚਰਚਾ ਦੇ ਵਿੱਚ ਆ। ਪਰ ਜਦੋਂ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਕੀਤਾ, ਸਰਦਾਰ ਸ਼ਾਮ ਸਿੰਘ ਜੀ ਅਟਾਰੀ, ਉਸ ਸਰਦਾਰ ਦੀ ਧੀ ਨਾਨਕੀ ਦੇ ਨਾਲ ਹੋਇਆ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਜੋ ਅੰਗਰੇਜ਼ ਅਫਸਰ ਹੈਨਰੀ ਫੇਮ, ਉਹ ਵੀ ਆਇਆ ਔਰ ਉਹਦੇ ਨਾਲ ਪੰਜ ਹਜ਼ਾਰ ਲੋਕ ਹੋਰ ਆਏ ਜਿਹੜੇ ਬਰਾਤ ਦੇ ਵਿੱਚ ਗਏ। ਤੇ ਜਦੋਂ ਬਰਾਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਟਾਰੀ ਗਈ ਤੇ ਸਾਰੇ ਰਸਤੇ ਦੇ ਵਿੱਚ ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਸੇ ਸੁੱਟਦੇ ਗਏ, ਉੱਥੇ ਨਾਲ ਹੋਰ ਵੀ ਉਹਨਾਂ ਨੇ ਆਪਣੇ ਅਹਿਲਕਾਰਾਂ ਨੂੰ ਕਈ ਕਈ ਸੋਨੇ ਦੀਆਂ ਮੋਹਰਾਂ ਫੜਾਈਆਂ, ਜੋ ਬਰਾਤ ਦੇ ਸਮੇਂ ਜਿਸ ਤਰ੍ਹਾਂ ਅੱਜ ਮੁੰਡੇ ਦੇ ਉੱਪਰੋਂ ਪੈਸੇ ਵਾਰੇ ਜਾਂਦੇ ਨੇ, ਤੇ ਕਹਿੰਦੇ ਬਰਾਤ ਦੇ ਉੱਪਰੋਂ ਉਹ ਪੈਸਾ ਸੁੱਟਿਆ ਗਿਆ ਜੋ ਲਗਭਗ ਅੰਦਾਜ਼ਨ ਪੰਜ ਲੱਖ ਬਣਦਾ। ਜੇ ਅੱਜ ਦੇ ਹਿਸਾਬ ਦੇ ਨਾਲ ਲਾਈਏ ਤੇ ਅੱਜ ਉਹ ਪੰਜ ਲੱਖ ਰੁਪਈਆ ਅਰਬਾਂ ਦੇ ਵਿੱਚ ਤਬਦੀਲ ਹੋ ਜਾਵੇਗਾ। ਖੈਰ, ਜਦੋਂ ਸਿਹਰੇ ਦੀ ਗੱਲ ਆਉਂਦੀ ਆ, ਕੰਵਰ ਨੌ ਨਿਹਾਲ ਸਿੰਘ ਦਾ ਜਦੋਂ ਸਿਹਰਾ ਬਣਨਾ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਪੁੱਛਿਆ, ਉਹ ਸਿਹਰਾ ਬਣ ਕੇ ਆਇਆ ਜਿਸ ਦੇ ਵਿੱਚ ਹੀਰੇ ਮੋਤੀ ਜੜੇ ਸੀ, ਜਿਸ ਦੀ ਕੀਮਤ ਕਹਿੰਦੇ ਨੌ ਲੱਖ ਸੀ। ਔਰ ਜਦੋਂ ਮਹਾਰਾਜਾ ਨੇ ਵੇਖਿਆ ਕਿ ਏਡਾ ਮਹਿੰਗਾ ਤੇ ਵਧੀਆ ਸਿਹਰਾ, ਤੇ ਉਹ ਕਹਿਣ ਲੱਗੇ ਕਿ ਐਸਾ ਸਿਹਰਾ ਤੇ ਮੇਰੇ ਗੁਰੂ ਦੇ ਦਰ ਤੇ ਹੋਣਾ ਚਾਹੀਦਾ। ਵੇਖੋ ਸਿੱਖਾਂ ਦਾ ਪਿਆਰ ਆਪਣੇ ਗੁਰੂ ਦੇ ਨਾਲ ਕਿੰਨਾ। ਅੱਜ ਆਪਾਂ ਜੋ ਜਦੋਂ ਸਿਹਰਾ ਉਹਦੇ ਦਰਸ਼ਨ ਕਰਦੇ ਹਾਂ, ਜਦੋਂ ਜਲੌ ਸਜਦਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਅੱਜ ਵੀ ਉੱਥੇ ਮੌਜੂਦ ਹੈ। ਮਹਾਰਾਜ ਨੇ ਉਹ ਸਿਹਰਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ ਭੇਂਟ ਕਰ ਦਿੱਤਾ, ਉੱਥੇ ਚੜ੍ਹਾ ਦਿੱਤਾ ਤੇ ਫਿਰ ਹੋਰ ਸਿਹਰਾ ਬਣਾ ਕੇ ਤੇ ਫਿਰ ਉਹ ਕੰਵਰ ਨੌ ਨਿਹਾਲ ਸਿੰਘ ਨੂੰ ਲਗਾਇਆ ਗਿਆ। ਗੱਲ ਕਰਦੇ ਹਾਂ ਜਦੋਂ ਬਰਾਤ ਪਹੁੰਚਦੀ ਹੈ, ਬਰਾਤ ਪਹੁੰਚਦੀ ਹੈ ਤੇ ਮਿਲਣੀ ਦੇ ਸਮੇਂ ਕਹਿੰਦੇ ਸ਼ਾਮ ਸਿੰਘ ਅਟਾਰੀ ਵਾਲੇ ਸਰਦਾਰ ਕਹਿੰਦੇ ਉਹਨਾਂ ਨੇ ਮਿਲਣੀ ਦੇ ਵਿੱਚ ਇੱਕ ਸੌ ਇੱਕ ਸੋਨੇ ਦੀਆਂ ਮੋਹਰਾਂ, ਪੰਜ ਘੋੜੇ ਤੇ ਇਤਿਆਦਿਕ ਹੋਰ ਬਹੁਤ ਕੋਈ ਦਿੱਤਾ। ਫਿਰ ਸਰਦਾਰ ਖੜਕ ਸਿੰਘ ਤੇ ਹੋਰਾਂ ਸਰਦਾਰਾਂ ਨੂੰ ਵੀ ਮਿਲਣੀ ਦੇ ਵਿੱਚ ਬਹੁਤ ਜ਼ਿਆਦਾ ਰੂਪ ਦੇ ਵਿੱਚ ਮਾਇਆ ਦਿੱਤੀ।
ਉਸ ਤੋਂ ਬਾਅਦ ਕਹਿੰਦੇ ਜਦੋਂ ਸ਼ਗਨ ਦੀ ਰਸਮ ਹੋਈ, ਸ਼ਗਨ ਦੇ ਸਮੇਂ ਉਸ ਸਮੇਂ ਦਾ ਗਿਆਰਾਂ ਹਜ਼ਾਰ ਰੁਪਈਆ ਸ਼ਗਨ ਦੇ ਵਿੱਚ ਪਾਇਆ ਗਿਆ, ਹੋਰ ਵਸਤਾਂ ਦਿੱਤੀਆਂ ਗਈਆਂ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਵੀ ਵਿਆਹ ਦੇ ਵਿੱਚ ਕਹਿੰਦੇ ਲਗਭਗ ਸਤਾਰਾਂ ਲੱਖ ਰੁਪਈਆ ਉਸ ਸਮੇਂ ਦਾ ਖਰਚਾ ਕੀਤਾ। ਜੇ ਉਸ ਨੂੰ ਵੀ ਅੱਜ ਦੇਖਿਆ ਜਾਵੇ ਤੇ ਅਰਬਾਂ ਰੁਪਈਆ ਬਣ ਜਾਂਦਾ ਏ। ਫਿਰ ਜਦੋਂ ਬਰਾਤ ਪਹੁੰਚਦੀ ਏ ਤੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਨੇ ਜਿਹੜੇ, ਉਹ ਕਹਿੰਦੇ ਪੈਦਲ ਚੱਲ ਕੇ ਆਉਂਦੇ ਨੇ ਅੱਗੋਂ ਮਹਾਰਾਜੇ ਦੇ ਸਵਾਗਤ ਦੇ ਵਿੱਚ ਤੇ ਔਰ ਅੱਗੋਂ ਆ ਕੇ ਬਰਾਤ ਨੂੰ ਲੈ ਕੇ ਜਾਂਦੇ ਨੇ। ਫਿਰ ਸਾਰੀ ਸੰਗਤ ਨੂੰ ਬਿਠਾਇਆ ਜਾਂਦਾ ਏ, ਬਰਾਤ ਨੂੰ ਬਿਠਾਇਆ ਜਾਂਦਾ ਏ। ਇੱਕ ਸਪੈਸ਼ਲ ਸੋਨੇ ਦੀ ਕੁਰਸੀ, ਸੋਨੇ ਦੀ ਕੁਰਸੀ ਲਗਾਈ ਜਾਂਦੀ ਹੈ ਜਿਸ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੂੰ ਬਿਠਾਇਆ ਜਾਂਦਾ। ਨਾਲ ਹੀ ਉਹਨਾਂ ਦੇ ਸਰ ਹੈਨਰੀ ਫੇਮ ਤੇ ਹੋਰ ਜਿਹੜੇ ਵੱਡੇ ਵੱਡੇ ਅਹਿਲਕਾਰ ਰੁਤਬੇਦਾਰ ਸਿੰਘ ਉਹਨਾਂ ਨੂੰ ਬਿਠਾਇਆ ਜਾਂਦਾ। ਉੱਥੇ ਗੱਲ ਚੱਲ ਪੈਂਦੀ ਹੈ ਮਹਾਰਾਜਾ ਰਣਜੀਤ ਸਿੰਘ ਨੇ ਜੋ ਆਪਣੇ ਡੌਲੇ ਦੇ ਉੱਪਰ ਕੋਹੇ ਨੂਰ ਦਾ ਹੀਰਾ ਬੱਧਾ ਸੀ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਉਹ ਕੋਹੇ ਨੂਰ ਦਾ ਹੀਰਾ ਲੋਕੀ ਕਲਗੀ ਦੇ ਵਿੱਚ ਸਜਾਉਂਦੇ ਨੇ ਤੇ ਤੁਸੀਂ ਇਸ ਨੂੰ ਆਪਣੇ ਡੌਲੇ ਦੇ ਉੱਪਰ ਕਿਉਂ ਬੱਧਿਆ, ਤੇ ਮਹਾਰਾਜਾ ਰਣਜੀਤ ਸਿੰਘ ਦਾ ਕਹਿਣਾ ਸੀ ਕਿ ਇਹ ਮੈਂ ਆਪਣੇ ਡੌਲਿਆਂ ਦੇ ਜ਼ੋਰ ਦੇ ਨਾਲ, ਭਾਵ ਇਹਨਾਂ ਦੀ ਪਾਵਰ ਦੇ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਨੂੰ ਪ੍ਰਾਪਤ ਕੀਤਾ, ਤਾਂ ਕਰਕੇ ਮੈਂ ਇਸ ਨੂੰ ਡੌਲੇ ਦੇ ਉੱਪਰ ਬੰਨ੍ਹਦਾ। ਅੱਜ ਸਾਡੀ ਤਰਾਸਦੀ ਹੈ ਕਿ ਸਿੱਖਾਂ ਦੇ ਵਿੱਚ ਗੱਦਾਰ ਬੜੇ ਰਹੇ, ਜਿਸ ਦਾ ਕਰਕੇ ਅੱਜ ਇਹ ਜੋ ਕੋਹੇ ਨੂਰ ਦਾ ਹੀਰਾ ਹੈ ਉਹ ਯੂਕੇ ਇੰਗਲੈਂਡ ਦੀ ਧਰਤੀ ਦੇ ਵਿੱਚ ਪਿਆ ਹੈ। ਜਦੋਂ ਗੱਲ ਕਰਾਂਗੇ ਬਰਾਤ ਦੀ ਕਿ ਬਰਾਤ ਨੂੰ ਸਾਂਭਣ ਦੇ ਵਾਸਤੇ ਕਿੰਨਾ ਪ੍ਰਬੰਧ ਕੀਤਾ ਗਿਆ, ਤੇ ਪ੍ਰਬੰਧ ਕੀਤਾ ਕਹਿੰਦੇ ਪੰਜ ਮੀਲ ਦਾ ਘੇਰਾ। ਪੰਜ ਮੀਲ ਕਹਿੰਦੇ ਨੇ ਡੇਢ ਗੁਣਾ ਕਿਲੋਮੀਟਰ ਦਾ ਹੋ ਜਾਵੇ, ਭਾਵ ਜੇ ਇੱਕ ਮੀਲ ਹੈ ਤੇ ਉਸ ਦਾ ਡੇਢ ਕਿਲੋਮੀਟਰ ਬਣ ਜਾਂਦਾ ਏ। ਇੰਨਾ ਘੇਰਾ ਸੀ ਪੰਜ ਮੀਲ ਦਾ, ਜਿਸ ਦੇ ਵਿੱਚ ਬਰਾਤ ਨੂੰ ਸਾਂਭਣ ਦੇ ਵਾਸਤੇ ਪ੍ਰਬੰਧ ਕੀਤਾ ਗਿਆ, ਏਡਾ ਲੰਬਾ ਘੇਰਾ। ਉਸ ਤੋਂ ਮਗਰੋਂ ਹਰੇਕ ਬਰਾਤੀ ਨੂੰ ਇਹ ਕਿਹਾ ਗਿਆ ਔਰ ਬਾਹਰ ਜਿਹੜੇ ਦਰਵਾਜ਼ੇ ਲਗਾਏ ਗਏ ਸੀ ਉਹ ਸ਼ਮਿਆਨੇ ਦੇ, ਔਰ ਪਹਿਰੇਦਾਰਾਂ ਨੂੰ ਇਹ ਕਿਹਾ ਗਿਆ ਕਿ ਕੋਈ ਵੀ ਬਰਾਤੀ ਕੋਈ ਵੀ ਵਿਆਹ ਦੇ ਵਿੱਚ ਆਇਆ ਬਾਹਰ ਜਾਵੇ ਤੇ ਉਸ ਨੂੰ ਇੱਕ ਸੋਨੇ ਦੀ ਮੋਹਰ ਦੇ ਕੇ ਫਿਰ ਉਸ ਨੂੰ ਵਿਦਾ ਕੀਤਾ ਜਾਵੇ, ਇਸ ਤਰ੍ਹਾਂ ਉਸ ਤੋਂ ਬਗੈਰ ਵਿਦਾ ਨਾ ਕੀਤਾ ਜਾਵੇ। ਜਦੋਂ ਬਰਾਤ ਚੱਲਣ ਦਾ ਸਮਾਂ ਆਇਆ, ਧੀ ਦੀ ਵਿਦਾਇਗੀ ਦਾ ਸਮਾਂ ਆਇਆ, ਜਦੋਂ ਨਾਨਕੀ ਨੂੰ ਵਿਦਾਇਗੀ ਦੇਣੀ ਸੀ, ਸਰਦਾਰ ਸ਼ਾਮ ਸਿੰਘ ਅਟਾਰੀ ਨੇ, ਅੱਜ ਕਈ ਕਮੈਂਟਾਂ ਦੇ ਵਿੱਚ ਕਈ ਕੁਝ ਕਹੀ ਜਾਣਗੇ, ਪਰ ਉਹਨਾਂ ਨੇ ਉਸ ਸਮੇਂ ਵੀ ਆਪਣੀ ਬੱਚੀ ਨੂੰ ਕਹਿੰਦੇ ਦਾਜ ਦੇ ਵਿੱਚ ਇੱਕ ਸੌ ਇੱਕ ਘੋੜੇ, ਇੱਕ ਸੌ ਇੱਕੀ ਬੋਤੇ, ਗਾਵਾਂ, ਮੱਝਾਂ ਤੇ ਸੋਨੇ ਦੀ ਪਾਲਕੀ ਦੇ ਵਿੱਚ ਵਿਦਾ ਕੀਤਾ ਤੇ ਹੋਰ ਇਤਿਆਦਿਕ ਪਤਾ ਹੀ ਨਹੀਂ ਬੇਸ਼ੁਮਾਰ ਕਿੰਨੀਆਂ ਕੁ ਵਸਤੂਆਂ ਦੇ ਕੇ ਤੋਰਿਆ, ਉੱਥੋਂ ਵਿਦਾ ਕੀਤਾ। ਉਸ ਤੋਂ ਉਪਰੰਤ ਜਦੋਂ ਬਰਾਤ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਦੀ ਆ, ਫਿਰ ਉੱਥੇ ਸ਼ਾਲੀਮਾਰ ਬਾਗ ਦੇ ਵਿੱਚ ਕਹਿੰਦੇ ਜਦੋਂ ਬੜੇ ਵੱਡੇ ਰੂਪ ਦੇ ਵਿੱਚ ਇਕੱਠ ਕੀਤਾ ਗਿਆ ਇਸ ਵਿਆਹ ਨੂੰ, ਜੋ ਉਹਨਾਂ ਨੇ ਏਡੇ ਵੱਡੇ ਰੂਪ ਦੇ ਵਿੱਚ ਵਿਆਹ ਕੀਤਾ, ਜਿਵੇਂ ਹੁਣ ਦੇ ਸ਼ਬਦਾਂ ਦੇ ਵਿੱਚ ਕਹਿ ਲਈਏ ਆਪਾਂ ਵੀ ਸੈਲੀਬ੍ਰੇਟ ਕਰਨਾ ਹੁੰਦਾ ਕਿ ਸਾਰਿਆਂ ਨੂੰ ਉੱਥੇ ਜੋ ਕੋਈ ਰਹਿ ਗਿਆ ਉਹ ਵੀ ਆ ਜਾਵੇ, ਸਾਰੇ ਇਕੱਤਰ ਹੋ ਜਾਣ।
ਉਸ ਸਮੇਂ ਕਹਿੰਦੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਜਿਨ੍ਹਾਂ ਨੇ ਜੋ ਵੀ ਵਿਆਹ ਦੇ ਵਿੱਚ ਚਾਹੇ ਬਰਾਤੀ ਆਏ, ਚਾਹੇ ਕੋਈ ਵੀ ਸੱਜਣ ਆਏ, ਕਹਿੰਦੇ ਉਹਨਾਂ ਨੇ ਵੀ ਸਪੈਸ਼ਲ ਸਾਰਿਆਂ ਨੂੰ ਹੀ ਬੜੀਆਂ ਬੇਨਿਆਬ ਵਸਤਾਂ ਦੇ ਕੇ ਤੋਰਿਆ। ਇੱਕ ਲੰਮੀ ਲਾਈਨ ਲਗਾਈ ਗਈ ਔਰ ਹਰੇਕ ਨੂੰ ਬੜੀ ਕਿਸਮ ਦਾ ਰਾਸ਼ਨ, ਘਰ ਦੇ ਵਿੱਚ ਲੋੜੀਂਦੀਆਂ ਵਸਤੂਆਂ, ਸੋਨੇ ਦੀਆਂ ਮੋਹਰਾਂ ਇਤਿਆਦਿਕ ਦੇ ਕੇ ਤੋਰਿਆ। ਜੇ ਕਿਸੇ ਨੇ ਪੁੱਛ ਲਿਆ, ਉੱਥੇ ਚੌਂਕੀਦਾਰ ਖੜੇ ਸਨ ਕਿ ਇਹ ਦੁਬਾਰਾ ਇਹ ਕਿਉਂ ਖੜੇ ਨੇ, ਤੇ ਉਹ ਚੌਂਕੀਦਾਰਾਂ ਨੇ ਕਿਹਾ ਕਿ ਹੋ ਸਕਦਾ ਕੋਈ ਦੁਬਾਰਾ ਲਾਈਨ ਦੇ ਵਿੱਚ ਨਾ ਲੱਗ ਜਾਵੇ, ਫੇਰ ਨਾ ਲੱਗ ਜਾਵੇ। ਪਰ ਕਈਆਂ ਥਾਵਾਂ ਤੇ ਮਿਲਦਾ ਕਿ ਇਹ ਗੱਲ ਝੂਠੀ ਵੀ ਹੋ ਸਕਦੀ, ਕਿਉਂਕਿ ਏਡਾ ਵੱਡਾ ਰਾਜਾ, ਉਹਦੇ ਘਰ ਕਿਸੇ ਗੱਲ ਦੀ ਘਾਟ ਨਹੀਂ ਸੀ। ਪਰ ਫਿਰ ਵੀ ਕਹਿੰਦੇ ਕੋਈ ਬਜ਼ੁਰਗ ਕਹਿੰਦਾ, ਉਹ ਕਹਿਣ ਲੱਗਾ ਕਿ ਜਿਸ ਨੇ ਇੱਕ ਵਾਰੀ ਲਾਈਨ ਦੇ ਵਿੱਚ ਲੱਗ ਕੇ ਇੰਨਾ ਸਮਾਨ ਲੈ ਲਿਆ, ਇਹ ਸਮਾਨ ਹੀ ਇੰਨਾ ਭਾਰਾ ਹੈ ਤੇ ਸੋਨੇ ਦੀਆਂ ਮੋਹਰਾਂ ਇਤਿਆਦਿਕ ਉਹਦੀਆਂ ਸੱਤ ਪੁਸ਼ਤਾਂ ਤੱਕ ਉਸ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਜਿਸ ਨੇ ਇੱਕ ਵਾਰੀ ਇਹ ਰਾਜੇ ਨੇ ਜਿਸ ਨੂੰ ਇਹ ਸਮਾਨ ਦੇ ਦਿੱਤਾ। ਹੁਣ ਆਪਾਂ ਗੱਲ ਕਰਾਂਗੇ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਕੀ ਕਿਹੜਾ ਹੈ। ਜੇ ਉਸ ਸਮੇਂ ਅੰਦਾਜ਼ਾ ਲਾਇਆ ਜਾਵੇ ਤੇ ਲਗਭਗ ਦੋ ਕਰੋੜ ਰੁਪਈਆ ਉਸ ਸਮੇਂ ਦਾ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਤੇ ਲਾਇਆ। ਤੇ ਅੱਜ ਗੱਲ ਕਰਦੇ ਹਨ ਕਿ ਅਡਾਨੀ ਅੰਬਾਨੀ ਦੇ ਮੁੰਡੇ ਦਾ ਵਿਆਹ ਜੋ ਚੱਲ ਰਿਹਾ ਏ, ਉਸ ਦੇ ਉੱਪਰ ਪੰਜ ਹਜ਼ਾਰ ਕਰੋੜ ਰੁਪਈਆ ਲੱਗਾ। ਪਰ ਜੇ ਉਹ ਦੋ ਹਜ਼ਾਰ ਕਰੋੜ ਰੁਪਈਆ ਆਪਾਂ ਅੱਜ ਉਸ ਨੂੰ ਗੁਣਾ ਕਰੀਏ, ਅੱਜ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤੇ ਉਹ ਕਈ ਅਰਬਾਂ ਰੁਪਈਏ ਬਣ ਜਾਣਗੇ। ਐਸਾ ਸੀ ਸਾਡਾ ਇਤਿਹਾਸ, ਸਾਡਾ ਵਿਰਸਾ। ਹੁਣ ਤੁਸੀਂ ਆਪ ਦੇਖ ਲਿਓ ਕਿ ਸਭ ਤੋਂ ਮਹਿੰਗਾ ਵਿਆਹ ਕਿਆ ਕਿਹੜਾ ਹੋਇਆ, ਕਿਹਦਾ ਹੋਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਐਸਾ ਰਾਜ ਸੀ। ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।